ਕਿ ਬੱਗਾ ਸਿਲਕ ਸਟੋਰ ਅੱਡਾ DOSANJH ਕਲਾਂ ਵਾਲਿਆਂ ਨੇ ਲਾਤੀਆਂ ਰੌਣਕਾਂ। ਸੋਨੂ ਵੀਰੇ ਤੋਂ ਲੈ ਚੱਲਦੇ ਨਵੇਂ ਨਵੇਂ ਸੂਟਾਂ ਦੀ ਸੇਲ। ਨਵੇਂ ਨਵੇਂ ਸੂਟਾਂ ਦੀ ਸੇਲ ਜਿਹੜੀ ਲਗਾ ਦਿੱਤੀ ਹੈ, ਲੈ ਕੇ ਚੱਲਦੇ ਸੋਨੂ ਵੀਰੇ ਦੇ ਕੋਲ। ਸੋਨੂ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕਿੱਦਾਂ ਹਾਲ ਚਾਲ ਆ?
ਵਧੀਆ ਵਧੀਆ। ਹਾਂਜੀ, ਕੀ ਆਫਰ ਲੈ ਕੇ ਆਏ ਆ?
ਅੱਜ ਆਪਾਂ ਆਫਰਾਂ ਆ, ਰੇਟ ਨਹੀਂ ਦੱਸਣਾ, ਰੇਟਾਂ ਦੇ ਪਟਾਕੇ ਪਾਉਣੇ ਆ। ਗਾਹਕ ਦੁਕਾਨ ਤੇ ਆਵੇ ਤਾਂ ਰੇਟ ਦੱਸਾਂਗੇ।
ਅੱਛਾ ਜੀ।
ਇਹ ਲੱਭੀ ਜਾਵੇ ਇਸ ਅੱਡੇ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਇਸ ਰੇਟ ਤੇ ਸੂਟ ਮਿਲਦੇ ਆ। ਆਹ ਦੇਖੋ, ਪਹਿਲਾਂ ਪਿਓਰ ਕੈਮਰਿਕ ਦਊਂਗਾ ਜੀ, ਏਕੇ ਟੈਕਸ ਦਾ ਮਾਲ ਆ ਜੀ ਇਹ।
ਅੱਛਾ ਜੀ।
ਪਿਓਰ ਕੈਮਰਿਕ ਦਾ ਏਕੇ ਟੈਕਸ ਦਾ ਸੂਟ ਆ, 3 ਮੀਟਰ ਸਲਵਾਰ, ਹਾਫ ਪਿਓਰ ਦੀ ਚੁੰਨੀ।
ਅੱਛਾ ਜੀ।
ਇਹਦੇ ਵਿੱਚ ਮਿਲਣਗੇ ਚਾਰ ਕਲਰ ਤੁਹਾਨੂੰ।
ਠੀਕ ਆ ਜੀ।
ਹਾਂਜੀ, ਇੱਕ ਡਿਜ਼ਾਈਨ ਇਹ ਵੀ ਏਕੇ ਟੈਕਸ ਦਾ ਆ।
ਠੀਕ ਆ ਜੀ।
3 ਮੀਟਰ ਸਲਵਾਰ, ਹਾਫ ਪਿਓਰ ਦੀ ਚੁੰਨੀ। ਆਹ ਚੌਥਾ ਡਿਜ਼ਾਈਨ ਕਾਟਨ ਦੁਪੱਟੇ ਤੇ ਆਇਆ।
ਠੀਕ ਹੈ ਜੀ।
3 ਮੀਟਰ ਸਲਵਾਰ, 2.5 ਮੀਟਰ ਦਾ ਕਾਟਨ ਦਾ ਦੁਪੱਟਾ ਆਊਗਾ। ਇਹਦੇ ਵਿੱਚ ਪੰਜ ਰੰਗ ਆਉਣਗੇ।
ਠੀਕ ਹੈ ਜੀ।
ਜਿੰਨੇ ਡਿਜ਼ਾਈਨ ਦਿਖਾਲਦਾ ਸਾਰਿਆਂ 'ਚ ਰੰਗ ਆਉਣਗੇ। ਆਹ ਡਿਜੀਟਲ ਪ੍ਰਿੰਟ, ਪਿਓਰ ਦੀ ਚੁੰਨੀ ਪੱਟੀ ਵਾਲੀ।
ਠੀਕ ਹੈ ਜੀ।
ਇਹ ਇੱਕ ਰੰਗ ਦੇ 24 ਸੂਟ ਆਏ ਆ, ਇੱਕੋ ਰੰਗ ਮਿਲੂਗਾ ਇਹਦੇ ਵਿੱਚ।
ਇਹੀ ਰੰਗ 'ਚ?
ਹਾਂਜੀ, ਯੈਲੋ ਕਲਰ ਹੀ ਮਿਲਣਾ। 24 ਸੂਟ ਮੇਰੇ ਤੋਂ ਪਏ ਆ, ਜਿੰਨੇ ਮਰਜ਼ੀ ਗਾਹਕ ਲੈ ਸਕਦਾ ਆ।
ਠੀਕ ਹੈ ਜੀ।
ਆਹ ਦੇਖੋ, ਸਲਵਾਰ ਕਢਾਈ ਵਾਲੀ ਆ ਗਈ।
ਠੀਕ ਹੈ ਜੀ।
ਪਿਓਰ ਕਾਟਨ ਦਾ ਸੂਟ, ਹਾਫ ਪਿਓਰ ਦੀ ਚੁੰਨੀ। ਇਹਦਾ ਰੇਟ ਦੱਸ ਦਿੰਦਾ ਕੀ ਆ।
ਇਹਦਾ ਕੀ ਹੈ?
ਇਹ 500 ਰੁਪਏ ਦੇ ਵਿੱਚ ਸੂਟ ਦੇਣਾ ਆਪਾਂ ਭਾਜੀ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ।
ਅਗਲਾ ਨਾ ਕਿਸੇ ਨੂੰ ਲੱਭੇ, ਸਿੱਧਾ ਸੋਨੂ ਦੀ ਦੁਕਾਨੇ ਆਊਗਾ, 500 ਰੁਪਈਆ ਦੇ ਕੇ ਸੂਟ ਲੈ ਕੇ ਜਾਊਗਾ। ਆਹ ਦੇਖੋ ਭਾਜੀ, 3 ਮੀਟਰ ਦੀ ਸਲਵਾਰ, ਘੇਰਾ ਕੱਢਿਆ ਹੋਇਆ, ਨਾਲ ਹਾਫ ਪਿਓਰ ਦੀ ਚੁੰਨੀ ਆ ਇਹਦੇ ਨਾਲ।
ਅੱਛਾ ਜੀ।
ਇਹਦਾ ਰੇਟ ਵੀ ਗਾਹਕ ਨੂੰ ਆਏ ਨੂੰ ਪਟਾਕਾ ਪਾਉਣਾ ਰੇਟ ਦਾ।
ਠੀਕ ਹੈ ਜੀ।
ਰੇਟ ਜੋ ਦੇ ਦੇਣੇ ਆ ਕਿ ਰੱਖੜੀ ਤੇ।
ਅੱਛਾ।
ਉਹ ਰੇਟ ਇਸ ਦੋਸਾਂਝਾਂ 'ਚ ਨਹੀਂ ਲੱਭਦੇ। ਕੱਪੜਾ ਵੀ ਵਧੀਆ ਦੇਣਾ ਆ। ਆਹ ਲੈਸਾਂ ਵਾਲਾ ਸੂਟ ਆਇਆ ਭਾਜੀ।
ਅੱਛਾ ਜੀ।
ਇਹਨਾਂ ਪਿਓਰ ਦੀ ਚੁੰਨੀ ਆ ਲਓ। ਇਹਦਾ ਰੇਟ ਵੀ ਨੰਗਾ ਕਰ ਦਿੰਦੇ ਆ।
ਇਹ ਕਿੰਨੇ ਦਾ?
ਇਹ ਵੀ 500 ਚ ਦੇ ਦੇਵਾਂਗੇ ਗਾਹਕ ਨੂੰ।
ਅੱਛਾ ਜੀ।
ਦੋ ਸੂਟ ਹੋ ਗਏ ਜੀ, ਦੋਨਾਂ ਦਾ ਰੇਟ ਦੱਸਦੇ ਆ ਜੀ। ਆਹ ਲਓ ਜੀ, ਪਿਓਰ ਕੈਮਰਿਕ ਦਾ, ਓਰੀਜਨਲ ਕੈਮਰਿਕ, 3 ਮੀਟਰ ਦੀ ਸਲਵਾਰ, ਪਿਓਰ ਦੀ ਚੁੰਨੀ।
ਠੀਕ ਹੈ ਜੀ।
ਡਿਜ਼ਾਈਨ ਦੇਖੀ ਚਲੋ, ਜਿੱਦਾਂ ਫਰੰਟ ਬਣੇ ਹੋਆ, ਇਹਨਾਂ ਦੇ ਬੈਕ ਵੀ ਇੱਦਾਂ ਹੀ ਬਣੇ ਹੋਏ ਆ।
ਅੱਛਾ, ਬੈਕ ਵੀ ਇਦਾਂ ਹੀ ਆ।
ਹਾਂਜੀ।
ਠੀਕ ਹੈ ਜੀ।
ਵਾਲਾ ਸੂਟ ਆ ਗਿਆ। ਇਹ ਵੀ 3 ਮੀਟਰ ਦੀ ਸਲਵਾਰ, ਹਾਫ ਪਿਓਰ ਦੀ ਓਰੀਜਨਲ ਚੁੰਨੀ। ਇਹ ਵੀ ਆਪਾਂ 650 ਰੁਪਏ ਚ ਦੇ ਦੇਣਾ ਭਾਜੀ।
ਠੀਕ ਹੈ ਜੀ।
ਇਹਨਾਂ ਪਿਓਰ ਦੀ ਚੁੰਨੀ ਆ।
650।
650 ਚ।
ਠੀਕ ਹੈ।
ਇਹਦੀ ਪੱਟੀ ਸੂਟ ਦੀ ਚੁੰਨੀ ਦੇ ਉੱਤੇ ਲੱਗੀ ਹੋਈ ਆ।
ਠੀਕ ਹੈ ਜੀ।
ਆਹ ਲਓ ਇਹਦਾ ਦੂਜਾ ਡਿਜ਼ਾਈਨ।
ਠੀਕ ਹੈ ਜੀ।
ਪੰਜ ਪੰਜ ਰੰਗ, ਜਿੰਨੇ ਡਿਜ਼ਾਈਨ ਦਿਖਾਲੇ ਆ, ਕਿਸੇ ਵਿੱਚ ਪੰਜ ਰੰਗ ਆ, ਕਿਸੇ ਵਿੱਚ 10 ਰੰਗ ਆ, ਕਿਸੇ ਚ ਚਾਰ ਰੰਗ ਆ।
ਹਾਂਜੀ। ਅੱਛਾ ਜੀ।
ਸਾਰੇ ਸੈੱਟ ਵਾਈਜ਼ ਮਾਲ ਮਿਲੂਗਾ ਗਾਹਕ ਨੂੰ।
ਠੀਕ ਹੈ ਜੀ।
ਜਿੱਦਾਂ ਕਹਿੰਦੇ ਆ, ਇੱਕ ਘਰ ਦੀਆਂ ਚਾਰ ਕੁੜੀਆਂ, ਇੱਕੋ ਸੂਟ ਦੇਣੇ ਆ, ਤਾਂ ਵੀ ਮਿਲ ਜਾਣਗੇ।
ਇਹ ਕਿੰਨੀ ਤਰੀਕ ਤੱਕ ਆਫਰ ਹੈਗੀ ਆ?
ਇਹ ਰੱਖੜੀ ਤੱਕ ਆ ਭਾਜੀ।
ਰੱਖੜੀ ਤੱਕ।
ਬਸ ਰੇਟਾਂ ਦੇ ਪਟਾਕੇ ਹੀ ਪੈਣ ਵਾਲੇ ਆ ਬਸ। ਤੁਸੀਂ ਆਹ ਦੇਖੋ ਡਿਜੀਟਲ ਪ੍ਰਿੰਟ।
ਡਿਜੀਟਲ ਪ੍ਰਿੰਟ ਹੈ।
ਦੇਖ ਸਕਦੇ ਹੋ ਤੁਸੀਂ, ਨਿਗਾਹ ਮਾਰ ਸਕਦੇ ਆ। ਆਜੋ, ਸੋਨੂ ਸੰਦੀਪ ਬੱਗਾ, ਬੱਗਾ ਸਿਲਕ ਸਟੋਰ ਅੱਡਾ ਦੁਸਾਂਝ ਕਲਾਂ ਵਾਲਿਆਂ ਨੇ ਲਾਤੀਆਂ ਰੌਣਕਾਂ। ਕੀ ਕਹਿਣਾ ਚਾਹੁੰਦੇ ਰੱਖੜੀ ਤੇ?
ਰੱਖੜੀ ਤੇ ਇਹ ਮੈਂ ਕਹਿਣਾ ਚਾਹੁੰਦਾ, ਵਧੀਆ ਚੀਜ਼ ਖਰੀਦੋ, ਪਿਓਰ ਕਾਟਨ ਦੇ ਸੂਟ ਖਰੀਦੋ ਔਰ ਸਸਤੇ ਭਾਅ ਤੇ ਖਰੀਦੋ। ਦੁਕਾਨ ਤੇ ਆਵੋ।
ਸੋਨੂ ਦੀ ਹੱਟੀ ਤੇ।
ਹਾਂ, ਸੋਨੂ ਦੀ ਹੱਟੀ ਤੇ ਆਵੋ ਤਾਂ ਆਪਣੇ ਸੌਦੇ ਸਸਤੇ ਲੈ ਕੇ ਜਾਵੋ।
ਬਹੁਤ ਬਹੁਤ ਧੰਨਵਾਦ ਜੀ।